ਧੰਨ ਗੁਰੂ ਰਾਮਦਾਸ ਜੀ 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 ਪਿਆਰ ਜਖੋ ਜੀ ਧੰਨ ਬਾਬਾ ਜੀ ਪਸੰਗ ਜੀ ਦੇ ਆਖੋ ਜੀ ਧੰਨ ਬਾਬਾ ਜੀ ਪਸੰਗ ਜੀ ਆਓ ਕੁਝ ਕੁ ਸਮਾਂ ਸਤਿਗੁਰੂ ਤਰਸ ਕਰਨ ਸਤਗੁਰੂ ਜੀ ਬਖਸ਼ਿਸ਼ ਕਰਨ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਗਰੀਬ ਨਿਮਾਜ ਲੈਣ ਜੀ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ ਸਤਗੁਰੂ ਜੀ ਦੇ ਅਦਬ ਸਤਕਾਰ ਤੇ ਦੋਵੇਂ ਹੱਥ ਜੋੜ ਲਓ ਜੀ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਪਾਸੇ ਗੁਰੂ ਰਾਮਦਾਸ ਪੀਤਾ ਜੀ ਦੇ ਨਾਮ ਦੀਆਂ ਗੂੰਜਾਂ ਪੈ ਰਹੀਆਂ ਨੇ ਪਾਗਾਂ ਵਾਲਿਓ ਅੱਜ ਗੁਰੂ ਅਮਰਦਾਸ ਪੀਤਾ ਜੀ ਨੇ ਭਾਈ ਜੇਠਾ ਜੀ ਨੂੰ ਆਪਣੇ ਦਮਾਦ ਧੰਨ ਗੁਰੂ ਰਾਮਦਾਸ ਪਿਤਾ ਜੀ ਨੂੰ ਬਾਹ ਤੋਂ ਫੜ ਕੇ ਆਪਣੇ ਵਾਲੇ ਸਿੰਘਾਸਨ ਤੇ ਬਿਠਾ ਦਿੱਤਾ ਤਬਾਬਾ ਬੁੱਢਾ ਸਾਹਿਬ ਨੇ ਕੋਲ ਬੁਲਾਇਆ ਆਖਿਆ ਬਾਬਾ ਬੁੱਢਾ ਸਾਹਿਬ ਜੀ ਅੱਜ ਅਸੀਂ ਭਾਈ ਜੇਠਾ ਜੀ ਨੂੰ ਧੰਨ ਗੁਰੂ ਰਾਮਦਾਸ ਜੀ ਬਣਾ ਦੇਣਾ ਹੈ ਪਾਪ ਗੁਰੂ ਨਾਨਕ ਜੀ ਦੇ ਘਰ ਦੇ مالک ਬਣਾ ਦੇਣਾ ਹੈ ਇਹਨਾਂ ਦੇ ਵਿੱਚ ਜੋੜ ਟਿਕਾਉਣੀ ਹੈ ਤੁ ਅੱਜ ਅਸੀਂ ਭਾਈ ਜੇਠਾ ਜੀ ਨੇ ਗੁਰੂ ਰਾਮਦਾਸ ਜੀ ਬਣਾ ਕੇ ਗੁਰਨਾਨਕ ਜੀ ਦੇ ਘਰ ਦੇ ਮਾਲਕ ਬਣਾ ਦੇਣਾ ਹੈ ਸਤ ਸੰਗਿਓ ਫਿਰ ਬਾਬਾ ਬੁੱਢਾ ਸਿਰ ਸਾਰੀ ਮਰਿਆਦਾ ਨਭਈ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੇ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ 'ਤੇ ਮੱਥਾ ਟੇਕ ਦਿੱਤਾ ਗੱਲ ਗੁਰਮੁਖ ਜੋਤ ਦੀ ਹੈ ਜਿੱਥੇ ਜੂਤ ਹੈ ਉੱਥੇ ਨਮਸਕਾਰ ਹੈ ਫਿਰ ਬਾਬਾ ਬੁੱਢਾ ਸਈ ਨੇ ਮੱਥਾ ਟੇਕਿਆ ਜੀ ਨਮਸਕਾਰ ਕੀਤੀ ਉਪਰੰਤ ਗੁਰੂ ਅਮਰਦਾਸ ਜੀ ਨੇ ਆਪਣੇ ਰਿਸ਼ਤੇਦਾਰਾਂ ਨੂੰ ਭਰਾਵਾਂ ਨੂੰ ਸਾਖ ਸਬੰਧੀਆਂ ਨੂੰ ਇਸ਼ਾਰਾ ਕੀਤਾ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਨਮਸਕਾਰ ਕਰੋ ਹੁਣ ਇਹ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਨੇ ਸੋਡੀ ਸ੍ਰਿਸ਼ਟ ਸਗਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ ਬੋਲੋ ਸੋਡੀ ਸ੍ਰਿਸ਼ਟ ਸਗਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ ਸਿੰਘਾਸਨ ਤੇ ਗੁਰੂ ਰਾਮਦਾਸ ਜੀ ਬੈਠੇ ਨੇ ਪੜਦੇ ਉਹ ਨਾ ਪ੍ਰੇਮ ਚ ਧੰਨ ਧੰਨ ਰਾਮਦਾਸ ਗੁਰਦਨ ਸਿਰਿਆ ਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਅਬ ਸਿਰਜਨ ਹਾਰੇ ਧਾਰਿਆ ਸਿੱਖੀ ਅਤੇ ਸੰਗਤੀ ਪਾਰ ਧਮ ਕਰ ਨਮਸਕਾਰਿਆ ਅਟਲ ਅਤਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ ਜਿੰਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤਦ ਸਾ ਪਰਵਾਰਿਆ ਧਨ ਸੋ ਤੇਰਾ ਥਾਨ ਹੈ ਸਤ ਤੇਰਾ ਬੈਸ ਘਾਰਿਆ ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ ਗੋ ਡਠਾ ਤਾਂ ਮਨ ਸਧਾਰਿਆ ਬੁੱਲੂ ਨਾਨਕ ਤੂੰ ਲਹਿਣਾ ਤੂ ਹੈ ਗੁਰ ਅਮਰ ਤੂੰ ਵਿਚਾਰਿਆ ਗੋ ਡਠਾ ਤਾਂ ਮੰਨ ਸਦਾੜਿਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਤੇ ਸਮੁੱਚਾ ਸੰਸਾਰ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਭਾਗ ਬਣਾ ਰਿਹਾ ਹੈ ਆਹ ਉਹ ਸਮਾਂ ਫਿਰ ਬਾਬਾ ਸੁੰਦਰ ਜੀ ਨੇ ਗੁਰਬਾਣੀ ਵਿੱਚ ਲਿਖਿਆ ਜੇ ਕੀ ਕਹਿੰਦੇ ਬਾਬਾ ਸੁੰਦਰ ਜੀ ਕਹਿੰਦੇ ਹਰ ਗੁਰੇ ਭਾਣਾ ਦੀ ਵਡਿਆਈ ਤੁਰ ਲਿਖਿਆ ਲੇਖ ਰਜਾਈ ਜੀਓ ਕਹਿੰਦੇ ਗੁਰੂ ਨੂੰ ਤੁਹਾਨੂੰ ਨੂੰ ਚੰਗਾ ਲੱਗਦਾ ਪਿਆ ਗੁਰੂ ਰਾਮਦਾਸ ਜੀ ਨੂੰ ਵਡਿਆਈ ਮਿਲੀ ਹੈ ਗੁਰੂ ਰਾਮਦਾਸ ਜੀ ਸੰਗ੍ਹਾ ਸੰਤੇ ਬੈਠੇ ਨੇ ਪ੍ਰਮਾਤਮਾ ਨੂੰ ਤੁਹ ਗੁਰੂ ਨੂੰ ਚੰਗਾ ਪਿਆ ਲੱਗਦਾ ਹੈ ਹਰ ਗੁਰੇ ਭਾਣਾ ਦੀ ਵਡਿਆਈ ਤੁਰ ਲਿਖਿਆ ਲੇਖ ਰਜਾਈ ਜੀਓ ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਈ ਜੀਉ ਬੋਲੋ ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਈ ਜੀਉ ਆਖੋ ਧੰਨ ਗੁਰੂ ਰਾਮਦਾਸ ਜੀ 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 ਬੇਅੰਤ ਸੰਗਤਾਂ ਦੂਰੋਂ ਦੂਰ ਆਕੇ ਸਤਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰੀਆਂ ਨੇ ਇਧਰੋਂ ਕਈ ਪੀਰ ਕਈ ਫਕੀਰ ਕਈ ਜੋਗੀ ਉਹ ਵੀ ਸਤਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰਹੇ ਨੇ ਦੇਸ਼ ਦੇ ਕੋਨੇ-ਕੋਨੇ ਵਿੱਚ ਸੰਗਤਾਂ ਆ ਰੀਆਂ ਨੇ ਤੇ ਇਹ ਸੰਗਤਾਂ ਦੇ ਵਿੱਚ ਚਾਰ ਸਿੱਖ ਵੀ ਗੁਰਮੁਖ ਹੋਈ ਉਚਾਰ ਸਿੱਖ ਭਾਈ ਮਾਈਆ ਜੀ ਭਾਈ ਜਾਪਾ ਜੀ ਭਾਈ ਨਈਆ ਜੀ ਤੇ ਭਾਈ ਤੁਲਸਾ ਜੀ ਇਹ ਨਾਮ ਯਾਦ ਰੱਖਿਓ ਇਹ ਵੀ ਸਤਗੁਰ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ ਜਦੋਂ ਸਤਗੁਰ ਦੇ ਦਰਸ਼ਨ ਕਰਦੇ ਨੇ ਅੰਦਰ ਠੰਡ ਪੈਂਦੀ ਹੈ ਇਹ ਧੋਕ ਦੇ ਨਾ ਸਤਗੁਰ ਦੀ ਸ਼ਰਨ ਵਿੱਚ ਨਾ ਸਤ ਸੰਗ ਕਰਦੇ ਨੇ ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਨੇ ਤੇ ਅੱਖਾਂ ਦੇ ਨਾਲ ਸਤਿਗੁਰ ਦੇ ਦਰਸ਼ਨ ਕਰਦੇ ਨੇ ਤੇ ਕੰਨਾਂ ਦੇ ਨਾਲ ਕੀਰਤਨ ਸਰਵਣ ਕਰਦੇ ਨੇ ਗੁਰਮਤਿ ਵਿਚਾਰਾਂ ਸਰਵਣ ਕਰਦੇ ਨੇ ਤੇ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ ਜਿਉਂ-ਜਿਉ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ ਗੁਰਸਿੱਖਾਂ ਦਾ ਜੀਵਨ ਵੇਖਦੇ ਨੇ ਨਾ ਤੇ ਇਹਨਾਂ ਦੇ ਅੰਦਰ ਇੱਕ ਚਾਹ ਪੈਦਾ ਹੋ ਗਿਆ ਵੀ ਅਸੀਵੰਗੂ ਰਾਮਦਾਸ ਜੀ ਦੇ ਸਿੱਖ ਬਣ ਜਾਈਏ ਸਤਗੁਰ ਦੇ ਸਿੱਖਾਂ ਦੇ ਚਿਹਰਿਆਂ ਤੇ ਕਿੰਨਾ ਜਲਾਲ ਹੈ ਜਿਹੜੇ ਕਿਵੇਂ ਹੱਸੂ ਸੁਬੇ ਕਰਦੇ ਨੇ ਚਾਹੀਦਾ ਵੀ ਗੁਰਮੁਖ ਵੇਦਾ ਹੀ ਆ ਅਸੀਂ ਉਦਾਂ ਕਹਿੰਨੇ ਆ ਨਾ ਮੈਂ ਗੁਰੂ ਰਾਮਦਾਸ ਦੀ ਧੀ ਆ ਮੈਂ ਬਾਬਾ ਦੀਪ ਸਿੰਘ ਦੀ ਧੀ ਆ ਮੈਂ ਗੁਰੂ ਰਾਮਦਾਸ ਦਾ ਪੁੱਤਰ ਵਾਂ ਬਾਬਾ ਦੀਪ ਸਿੰਘ ਦਾ ਪੁੱਤਰ ਵਾਂ ਤੇ ਗੁਰਮੁਖੋ ਜੇਕਰੂ ਰਾਮਦਾਸ ਦੀ ਧੀ ਆ ਜੇ ਬਾਬਾ ਦੀਸ ਧੀਆ ਤੇ ਉਹ ਧੀ ਦੇ ਵਿੱਚੋਂ ਗੁਰਮੁਖੋ ਗੁਰਮਤਿ ਦੀ ਖੁਸ਼ਬੂ ਆਵੇ ਜੇ ਪੁੱਤਰਾਂ ਸਤਗੁਰਜੀ ਦੇ ਬਾਬਾ ਜੀ ਦੇ ਤੇ ਜੀਵਨ ਦੇ ਵਿੱਚੋਂ ਗੁਨਾ ਦੀ ਖੁਸ਼ਬੂ ਆਵੇ ਜਿਹੜੇ ਤੇ ਇੱਕ ਰੂਹਾਨੀਅਤ ਹੋਵੇ ਜਿਹੜਾ ਹਾਸੂ ਸੁਪਿਆ ਕਰਦਾ ਹੋਵੇ ਇਹਨਾਂ ਹਰ ਵੇਲੇ ਮੱਥੇ ਤੇ ਤਰੇੜੀਆਂ ਪਈਆਂ ਹੋਣ ਉਦਾਂ ਅਸੀਂ ਕਹੀਏ ਮੈਂ ਤਾਂ ਗੁਰੂ ਰਾਮਦਾਸ ਦੀ ਬਾਬਾ ਦੀਸ ਧੀਆ ਜੀ ਮੈਂ ਤਾਂ ਗੁਰੂ ਰਾਮਦਾਸ ਦਾ ਪੁੱਤਰ ਆ ਜੀ ਤੇ ਮੱਥੇ ਤੇ ਵੱਟ ਪਏ ਹੋਣ ਦੂਜੇ ਨੂੰ ਵੇਖ ਕੇ ਸਿਖਾਉਂਦੇ ਨਾ ਹੋਈ ਐਸੀ ਗੁਰਮਖੋ ਈਰਖਾ ਅੰਦਰ ਘੁੱਟ-ਘੁੱਟ ਭੜੀ ਹੋਵੇ ਸਾਡੇ ਫਿਰ ਗੱਲ ਨਹੀਂ ਬਣੇਗੀ ਗੁਰਮਖੋ ਸਤਮੁੱਚ ਜੇ ਸਤਗੁਰ ਦੀਆਂ ਧੀਆਂ ਬੰਨਣਾ ਹੈ ਸਤਗੁਰ ਦੇ ਪੁੱਤਰ ਬੰਨਣਾ ਹੈ ਨਾ ਫਿਰ ਜੋ ਸਤਗੁਰ ਨੇ ਕਿਹਾ ਹੈ ਨਾ ਉਹਦੇ ਮੁਤਾਬਕ ਜੀਵਨ ਹੋਵੇ ਜੇ ਸਤਗੁਰ ਨੇ 10 ਪੈਸੇ ਆਖਿਆ ਨਾ ਰੋਪ ਐਸੇ ਚੱਲੀਏ ਇੱਕ ਐਸੇ ਚੱਲਣਾ ਜਤਨ ਦਾ ਕਰੀਏ ਆਪਾਂ ਗੁਰਮਤੇ ਰਸਤੇ ਤੁਰਨ ਦਾ ਜਤਨ ਕਰੀਏ ਕੋਸ਼ਿਸ਼ ਤਾਂ ਕਰੀਏ ਸਤ ਸੰਗਿਓ ਇਹ ਚਾਰੇ ਸਰੀਰ ਭਾਈ ਮਈਏ ਜੀ ਭਾਈ ਜਾਪਾ ਜੀ ਭਾਈ ਤੁਲਸਾ ਜੀ ਤੇ ਭਾਈ ਨਈਆ ਜੀ ਇਹ ਦੋ ਕੁ ਦਿਨ ਜਦੋਂ ਗੁਰਸਿੱਖਾਂ ਦੀ ਸੰਗਤ ਕਰਦੇ ਨੇ ਅੱਖਾਂ ਦੇ ਨਾਲ ਸਤਗੁਰੂ ਦੇ ਦਿਦਾਰੇ ਕਰਦੇ ਨੇ ਕੰਨਾ ਦੇ ਨਾਲ ਗੁਰਮਤਿ ਦੇ ਵਿਚਾਰਾ ਸਰਵਨ ਕਰਦੇ ਨੇ ਕੀਰਤਨ ਸਰਵਨ ਕਰਦੇ ਨੇ ਅੰਦਰ ਚਾ ਪੈਦਾ ਹੋ ਗਿਆ ਤੇ ਅਸੀਂ ਵੀ ਗੁਰੂ ਰਾਮ ਦਾ ਜਿਹਦੇ ਸਿੱਖ ਬਨ ਜਾਈਏ ਸਤ ਸੰਗਿਓ ਫਿਰ ਇੱਕ ਦਿਨ ਜਾ ਕੇ ਸਾਧ ਗੁਰ ਦੇ ਸਨਮੁਖ ਦੋਨੋਂ ਹੱਥ ਜੋੜ ਕੇ ਇਹ ਚਾਰੇ ਸਰੀਰ ਖਲੋਗੇ ਜੀ ਆਖ ਲਗੇ ਗੁਰੂ ਰਾਮ ਦਾ ਜੀ ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਆਨੰਦ ਆਇਆ ਹੈ। ਇਹ ਆਖਿਆ ਜੀ ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਆਨੰਦ ਆਇਆ ਹੈ। ਗੁਰੂ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ 'ਤੇ ਇੱਕ ਬੇਨਤੀ ਕਰਨ ਵਾਸਤੇ ਆਏ ਆਂ। हे ਪਿਤਾ ਜੀ, हे ਦੀਨ ਦੇ ਆਲੂ ਜੀ, ਕਿਰਪਾਲੂ ਜੀ, ਅਸੀਂ ਗ੍ਰਸਤੀ ਹਾਂ। ਅਸੀਂ ਗ੍ਰਸਤੀ ਧੰਧਿਆਂ ਦੇ ਵਿੱਚ ਲਪੇਟੇ ਹੋਏ ਆਂ। ਅਸੀਂ ਗ੍ਰਸਤੀ ਧੰਧਿਆਂ ਦੇ ਵਿੱਚ ਲਪੇਟੇ ਹੋਏ ਆ ਮਹਾਰਾਜੀ ਸਾਨੂੰ ਵੀ ਇੱਕ ਸੌਖਾ ਜਿਹਾ ਢੰਗ ਦੱਸ ਦਿਓ ਕਿ ਸਾਡਾ ਵੀ ਉਧਾਰ ਹੋ ਜਾਵੇ ਉਸ ਵੇਲੇ ਗੁਰੂ ਰਾਮਦਾਸ ਜੀ ਇਹਨਾਂ ਦੀ ਗੱਲ ਸੁਣ ਕੇ ਥੋੜਾ ਜਿਹਾ ਮਸਕਰਾ ਪਏ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਤੁਸੀਂ ਸੰਗਤ ਵਿੱਚ ਸੱਚ ਬੋਲਿਆ ਹੈ ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਲਪੇਟੇ ਹੋਏ ਆ ਕਹਿੰਦੇ ਗ੍ਰਸਤੀ ਧਰਮ ਵੀ ਬੜਾ ਜ਼ਰੂਰੀ ਹੈ ਗੁਰੂ ਰਾਮਦਾਸ ਜੀ ਕਹਿੰਦੇ ਨਾਲ ਨਾਲ ਪਰਮੇਸ਼ਰ ਨੇ ਜਿਸ ਮਨੋਰਥ ਵਾਸਤੇ ਇਹ ਮਨੁੱਖਾ ਦੇ ਹੀ ਸਾਨੂੰ ਬਖਸ਼ੀ ਹੈ ਨਾ ਆਪਣੇ ਉਹ ਮੂਲ ਨੂੰ ਪਹਿਚਾੰਦਣਾ ਹੈ ਜੋ ਗੁਰੂ ਅਮਰਦਾਸ ਜੀ ਆਪਣੀ ਗੁਰਬਾਣੀ ਚ ਕਹਿ ਗਏ ਨੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ ਨਾਲ ਨਾਲ ਕਿਹੜੀ ਪਹਿਚਾਣ ਕਰਨੀ ਬੁੱਲੋ ਭਗਵਾਨੋ ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ ਸਤਿਗੁਰ ਦੀ ਅੱਖ ਲੱਗੇ ਭਾਈ ਸਿੱਖੋ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ ਨਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਇਸੇ ਤਰ੍ਹਾਂ ਤੁਸੀਂ ਸ਼ਬਦ ਨਾਲ ਪਿਆਰ ਵੀ ਕਰਨਾ ਹੈ ਗੁਰਬਾਣੀ ਨਾਲ ਪਿਆਰ ਵੀ ਕਰਨਾ ਹੈ ਵੇਖੋ ਗੁਰਮੁਖ ਗੁਰੂ ਰਾਮਦਾਸ ਜੀ ਨੇ ਇਹ ਕਿਹਾ ਆਪਣੇ ਪਰਿਵਾਰ ਨੂੰ ਪਿਆਰ ਨਹੀਂ ਕਰਨਾ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਨਾ ਗੁਰੂਦਾਨ ਦਜ ਨੇ ਕਿਹਾ ਕਿਆ ਕਹਿੰਦੇ ਭਾਈ ਸਿੱਖੋ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਇਸੇ ਤਰ੍ਹਾਂ ਸ਼ਬਦ ਨਾਲ ਗੁਰਬਾਣੀ ਨਾਲ ਤੁਸੀਂ ਪਿਆਰ ਕਰਨਾ ਹੈ ਸਤਗੁਰੂ ਜੀ ਅੱਖ ਲਗੇ ਭਲਿਓ ਅਮਰ ਦੇ ਵੇਲੇ ਜਾਗਣਾ ਹੈ ਗੁਰਨਾਨਕ ਜੀ ਆਪਣੀ ਗੁਰਬਾਣੀ ਦੇ ਵਿੱਚ ਡੰਕੇ ਦੀ ਚੋੜ ਦੇ ਇਹ ਗੱਲ ਕਹਿ ਗਏ ਨੇ ਅਮਰਤ ਵੇਲੇ ਸਚਨਾਉ ਵਡਿਆਈ ਵਿਚਾਰ ਸਤਗੁਰੂ ਜੀ ਡੰਕੇ ਦੀ ਚੋੜ ਤੇ ਇਹ ਗੱਲ ਕਹਿ ਕੇ ਗਏ ਨੇ ਅਮਰਤ ਵੇਲੇ ਉੱਠ ਕੇ ਉਸ ਪਰਮੇਸ਼ਰ ਅਕਾਲ ਪੁਰਖ ਜੀ ਦੀ ਵਡਿਆਈ ਕਰਨੀ ਹੈ ਉਹਦੀ ਸਿਫਤ ਕਰਨੀ ਹੈ ਸ਼ਬਦ ਦੀ ਕਮਾਈ ਕਰਨੀ ਹੈ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ ਪੜ੍ਹ ਦਿਓ ਨਾ ਵਾਹਿਗੁਰੂ ਗੁਰੂ ਮੰਤਰ ਹੈ ਜਪ ਹੋਮੇ ਕੋਈ ਆਹ ਆਓ ਗੁਰਮੁਖੋ ਦਾਸ ਦੀ ਭਾਵਨਾ ਹੈ 2 ਮਿੰਟ ਅਸੀਂ ਵੀ ਗੁਰਮੁਖੋ ਚੌਂਕੜੇ ਮਾਰ ਲਓ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਪਰਿਵਾਰ ਦੇ ਭਲੇ ਵਾਸਤੇ ਸਾਰੀ ਸੰਗਤ ਹੱਥ ਜੋੜ ਕੇ ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ 2 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਜਿਵੇਂ ਗੁਰੂ ਰਾਮਦਾਸ ਪਿਤਾ ਜੀ ਸਿਰ ਤੇwidehat 라 ਕੇ ਸੇਵਾ ਲੈਣਗੇ ਜੀ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ

ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹੇ ਗੁਰੂ ਸਤ ਸੰਗਿਓ ਗੁਰੂ ਰਾਮਦਾਸ ਪਿਤਾ ਜੀ ਆਖਲ ਕੇ ਭਲਿਓ ਅੰਮ੍ਰਿਤ ਵੇਲੇ ਜਾਗਣਾ ਹੈ ਤੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੈ ਤੇ ਅਗਲੀ ਗੱਲ ਸਤ ਗੁਰੂ ਜੀ ਆਖਲ ਲਗੇ ਕਹਿੰਦੇ ਭਾਈ ਸਿੱਖੋ ਆਪਣੀ ਕਿਰਤ ਉਸੇ ਤਰ੍ਹਾਂ ਜਾਰੀ ਰੱਖਣੀ ਹੈ ਕਿਰਤ ਛੱਡਨੀ ਨਹੀਂ ਕਹਿੰਦੇ ਜਿਵੇਂ ਘੋੜਾ ਬਿਮਾਰ ਹੋ ਜਾਵੇ ਨਾ ਜੋ ਘੋੜੇ ਦਾ ਮਾਲਕ ਹੁੰਦਾ ਫਿਰ ਉਹਦੇ ਮੂੰਹ 'ਚ ਮਸਾਲਾ ਪਾਉਂਦਾ ਹੈ ਤੇ ਕੁਝ ਸਮੇਂ ਲਈ ਘੋੜੇ ਦਾ ਮੂੰਹ ਬੰਦ ਕਰ ਦਿੰਦਾ ਹੈ ਤੇ ਕਹਿੰਦੇ ਘੋੜਾ ਫਿਰ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ ਰਾਜੀ ਹੋ ਜਾਂਦਾ ਹੈ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਸ਼ਬਦ ਦੀ ਕਮਾਈ ਕਰਨੀ ਹੈ ਨਾਮ ਦਾ ਅਭਿਆਸ ਕਰਨਾ ਹੈ ਤੇ ਆਪਣੇ ਮਨ ਨੂੰ بار-बार ਗੁਰਬਾਣੀ ਦੀ ਵਿਚਾਰ ਵਿੱਚ ਲਿਆਉਣਾ ਹੈ ਕੀ ਆਖਿਆ ਆਪਣੇ ਮਨ ਨੂੰ بار-बार ਗੁਰਬਾਣੀ ਦੀ ਵਿਚਾਰ ਵਿੱਚ ਲਿਆਉਣਾ ਹੈ ਤੁਸੀਂ ਜਦੋਂ ਪਾਠ ਕਰਨਾ ਹੈ ਨਾ ਉਦੋਂ ਗੁਰਬਾਣੀ ਕਹਿ ਕੀ ਰਹੀ ਹੈ ਉਹਨੂੰ ਸਮਝਣ ਦਾ ਯਤਨ ਕਰਨਾ ਹੈ ਨਾਲ ਨਾਲ ਅੰਦਰ ਵਿਚਾਰ ਚੱਲੇ ਗੁਰਬਾਣੀ ਦੀ ਮਨ ਲੈ ਇਹ ਪੰਕਤੀ ਆ ਗਈ ਧੌਲ ਧਰਮ ਦਇਆ ਕਾ ਪੂਤ ਨਾਲ ਵਿਚਾਰ ਚੱਲੇ ਧੌਲ ਧਰਮ ਦਇਆ ਕਾ ਪੂਤ ਜੋ ਧਰਮ ਹੈ ਇਹ ਪੁੱਤਰ ਹੈ ਸਤ ਸੰਗਿਓ ਦਇਆ ਉਹ ਮਾਂ ਹੈ ਤਾ ਹੋਲ ਧਰਮ ਦਇਆ ਦਾ ਪੁੱਤ ਧਰਮ ਦਇਆ ਦਾ ਪੁੱਤਰ ਹੈ ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ ਜੇ ਦਇਆ ਹੋਵੇਗੀ ਤਾਂ ਉਹ ਧਰਮੀ ਹੋ ਸਕਦਾ ਹੈ ਜਿਹਦੇ ਅੰਦਰ ਦਇਆ ਨਹੀਂ ਉਹ ਕਦੀ ਧਰਮੀ ਨਹੀਂ ਹੋ ਸਕਦਾ ਉਹ ਢੋਂਗੀ ਹੋ ਸਕਦਾ ਹੈ ਬਹਿਰੂਪਿਆ ਹੋ ਸਕਦਾ ਹੈ ਪਰ ਉਹ ਧਰਮੀ ਨਹੀਂ ਹੋ ਸਕਦਾ ਧਰਮੀ ਕੌਣ ਹੋਵੇਗਾ ਜਿਹਦੇ ਅੰਦਰ ਦਇਆ ਹੋਵੇਗੀ ਬੋਲੋ ਜਿਹਦੇ ਅੰਦਰ ਦਇਆ ਉਹ ਧਰਮੀ ਹੋ ਸਕਦਾ ਹੈ ਨਾ ਲਲ ਵਿਚਾਰ ਚੱਲੇ ਗਰਮੋਖ ਸਤ ਸੰਗਿਓ ਸਤਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕਰਨਾ ਹੈ ਨਾਮ ਦਾ ਅਭਿਆਸ ਕਰਨਾ ਹੈ ਗੁਰਬਾਣੀ ਪੜ੍ਹਨੀ ਹੈ ਦਿਨ ਆਪਣੀ ਕਿਰਤਕਾਰ ਕਰਨੀ ਹੈ ਯਤਨ ਕਰਨਾ ਹੈ ਕਿ ਮਨ ਪਰਮੇਸ਼ਰ ਦੇ ਚਰਨਾਂ ਤੇ ਜੁੜਿਆ ਰਹੇ ਅੰਦਰ ਨਾਮ ਚੱਲਦਾ ਰਹੇ ਉਹ ਅਵਸਥਾ ਹੋਵੇ ਹੱਥ ਪਾਉਂ ਕੜ ਕਾਮ ਸਭ ਚੀਤ ਨਿਰੰਜਨ ਨਾਲ ਸਤਿਗੁਰੂ ਜੀ ਨੇ ਉੱਥੇ ਇੱਕ ਬੜੀ ਸੁੰਦਰ ਉਦਾਹਰਣ ਦਿੱਤੀ ਇਹਨਾਂ ਨੂੰ ਆਖਣ ਲਗੇ ਭਾਈ ਸਿੱਖੋ ਦਿਨੇ ਕਿਰਤ ਕਰਦੇ ਆ ਸ਼ਬਦ ਵੱਲ ਇਸ ਤਰ੍ਹਾਂ ਧਿਆਨ ਧਰਨਾ ਹੈ ਜਿਵੇਂ ਸੁਆਣੀਆਂ ਹੋਣ ਨਾ ਸੁਆਣੀਆਂ ਭਾਵ ਇਸਤਰੀਆਂ ਬੀਬੀਆਂ ਉਹ ਕਿਤੇ ਪਾਣੀ ਲੈਣ ਵਾਸਤੇ ਜਾਂਦੀਆਂ ਨੇ ਘੜੇ ਦੇ ਉੱਪਰ ਘੜਾ ਘੜੇ ਦੇ ਉੱਪਰ ਘੜਾ ਹੁੰਦਾ ਹੈ ਉਹ ਜਦੋਂ ਪਾਣੀ ਭੜ ਕੇ ਘਰੇ ਵਾਪਸ ਆਉਂਦੀਆਂ ਨੇ ਘੜੇ ਪਾਣੀ ਦੇ ਭਰੇ ਹੁੰਦੇ ਨੇ ਸਿਰ ਤੇ ਪਏ ਹੁੰਦੇ ਨੇ ਉਹ ਗੱਲਾਂ ਬਾਤਾਂ ਵੀ ਕਰਦੀਆਂ ਨੇ ਪਰ ਉਹਨਾਂ ਦਾ ਧਿਆਨ ਨਾ ਉਹ ਪਾਣੀ ਵੱਲ ਘੜੇ ਵੱਲ ਹੁੰਦਾ ਹੈ ਇਸੇ ਤਰ੍ਹਾਂ ਜਦ ਇਹ ਕਿਰਤਕਾਰ ਵੀ ਕਰਨੀ ਹੈ ਤੇ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ ਆਹਾ ਕਿੱਡਾ ਸੋਖਾ ਢੰਗ ਦੱਸਿਆ ਗੁਰੂ ਰਾਮਦਾਸ ਜੀ ਨੇ ਜਿਵੇਂ ਸੁਆਣੀਆਂ ਆਪਸ ਵਿੱਚ ਗੱਲਾਂ ਵੀ ਕਰਦੀਆਂ ਨੇ ਧਿਆਨ ਉਹਨਾਂ ਦਾ ਪਾਣੀ ਦੇ ਘੜਿਆਂ ਵੱਲ ਹੁੰਦਾ ਹੈ ਇਸੇ ਤਰ੍ਹਾਂ ਸੰਸਾਰ ਚ ਵਿਚਰਨਾ ਹੈ ਵਿਚਰਦਿਆਂ ਵਿਚਰਦਿਆਂ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ ਗੁਰੂ ਰਾਮਦਾਸ ਜੀ ਕਹਿੰਦੇ ਭਲਿਓ ਜਿਹੜੀ ਕਲਿਆਣ ਹੈ ਨਾ ਜੋ ਤੁਸੀਂ ਆਖਿਆ ਉਹਦਾੜ ਕਿਵੇਂ ਹੋਵੇਗਾ ਕल्याण ਨਾਮ ਨੇ ਹੀ ਕਰਨੀ ਹੈ। ਕਲਿਆਣ ਸ਼ਬਦ ਨੇ ਹੀ ਕਰਨੀ ਹੈ। ਸਤ ਸੰਗਿਓ ਇਹ ਸਤਗੁਰੂ ਕੋਲੋਂ ਫਿਰ ਆਗਿਆ ਲੈ ਕੇ ਸਤਗੁਰ ਦਾ ਹੁਕਮ ਪੱਲੇ ਨਾਲ ਬੰਨ ਕੇ ਨਾ ਆਪੋ ਆਪਣੇ ਘਰਾਂ 'ਚ ਜਾਂਦੇ ਨੇ। ਹੁਣ ਅੰਮ੍ਰਿਤ ਵੇਲੇ ਜਾਗਦੇ ਨੇ। ਨਾਲ-ਨਾਲ ਫਿਰ ਬੇਨਤੀਆਂ ਕਰਦੇ ਨੇ। ਕੀ ਬੇਨਤੀਆਂ ਕਰਦੇ ਨੇ ਗੁਰਮੁਖੋ? ਉਹ ਪਿਆਰ ਦੇ ਨਾਲ ਅਸੀਂ ਵੀ ਕਰੋ ਰਾਮ ਦਾ ਜ ਚਰਨਾਂ 'ਚ ਬੇਨਤੀ ਕਰੀਏ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਪ੍ਰੇਮ ਦੇ ਨਾਲ ਸਾਰੇ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਦਇਆ ਕਰੋ ਮੇਰੇ ਸਾਈਂ ਦਇਆ ਕਰੋ ਮੇਰੇ ਸਾਈਂ ਦਇਆ ਕਰੋ ਮੇਰੇ ਸਾਈਂ ਐਸੀ ਮਤ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਵਾਹ ਵਾਹ ਤਦ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੂੰ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੂੰ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੂੰ ਮੇਰੇ ਸਾਈ ਤੁਨ ਗੁਰੂ ਰਾਮਦਾਸ ਜੀ ਕਰੋ ਦਇਆ ਸਤਿ ਸ਼ੰਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੂੰ ਦਇਆ ਕਰੋ ਮੇਰੇ ਸਾਈ ਅੰਮ੍ਰਿਤ ਵੇਲੇ ਗੁਰੂ ਰਾਮਦਾਸ ਪਿਤਾ ਦੇ ਚਰਨਾਂੇ ਚੜ੍ਹਦਾਇ ਤੇ ਲੈਂਦੇ ਨੇ ਗੁਰਮਖੂ ਜਿਉਂ-ਜਿਉਂ ਨਾਮ ਜਪਦੇ ਨੇ ਅੱਜ ਹੂੜ ਕੱਲ ਹੂੜ ਮਨ ਨੂੰ ਮੋੜ ਕੇ ਫਿਰਦਾ ਗੁਰਬਾਣੀ ਜਿ ਲੈਉਂਦੇ ਨੇ ਮਨ ਬਥੇੜਾ ਉਡਾਰੀਆਂ ਮਾਰਦਾ ਹੈ ਕਦੀ ਸੱਜੀ ਕਦੀ ਖੱਬੇ ਭੱਜਦਾ ਹੈ ਹੁਣ ਤੁਸੀਂ ਵੀ ਗੁਰੂਨ ਕੋ ਪਾਠ ਕਰਦੇ ਹੋ ਘਰ ਦੇ ਵਿੱਚ ਗੁਰਬਾਣੀ ਪੜ੍ਹਦੇ ਆਂ ਪੜ੍ਹਦੇ ਮਨ ਕਿੱਥੇ ਪਹੁੰਚਿਆ ਹੁੰਦਾ ਹੈ ਕਈ ਵਾਰ ਹੁਣ ਕਈ ਵਾਰ ਸੰਗਤ ਅਸੀਂ ਬੈਠੇ ਹੁੰਨੇ ਆਂ ਮਨ ਕਿਤੇ ਘਰ ਪਹੁੰਚਿਆ ਹੁੰਦਾ ਘਰ ਦੇ ਕੰਮਾਂ ਤੇ ਪਹੁੰਚਿਆ ਹੁੰਦਾ ਹੁਣ ਗੁਰੂ ਰਾਮ ਦਾਸ ਜੀ ਨੇ ਇਹਨਾਂ ਨੂੰ ਬਚਨ ਕੀਤਾ ਸੀ ਜਦੋਂ ਮਨ ਉੱਡਣ ਲੱਗੇ ਨਾ ਉਹਨੂੰ ਮੋੜ ਕੇ ਫਿਰ ਗੁਰਬਾਣੀ ਦੀ ਵਿਚਾਰ ਤੇ ਲਿਆਉਣਾ ਹੈ ਸਤ ਸੰਗਿਓ ਕਰਦੇ ਆਂ ਕਰਦੇ ਆਂ ਅੱਜ ਜਿਹੜੀ ਦਾਤ ਮੰਗਦੇ ਸੀ ਨਾ ਗੁਰਮਖੋ ਉਹ ਬਖਸ਼ਿਸ਼ ਇਹਨਾਂ ਤੇ ਹੋ ਗਈ ਰੰਗ ਲਾਗਤ ਲਗਤ ਲਗਤ ਹੈ ਪੱਗਾਂ ਵਾਲਿਓ ਕਿਰਤ ਵੀ ਕਰਦੇ ਨੇ ਸਤਿ ਸੁੱਚੀ ਜੀਵਨ ਉੱਚਾ ਸੁੱਚਾ ਬਣ ਗਿਆ ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਪਹੁੰਚਦੇ ਨੇ ਸਤਿਗੁਰ ਦੇ ਦਰਸ਼ਨ ਕਰਦੇ ਨੇ ਸਤ ਗੁਰ ਦੇ ਚਰਨਾ ਤੇ ਨਮਸ਼ਕਾਰ ਕਰਦੇ ਨੇ ਹੇ ਗੁਰੂ ਰਾਮਦਾਸ ਜੀ ਤੁਸੀਂ ਬੜੀ ਕਿਰਪਾ ਕੀਤੀ ਬੜਾ ਤਰਸ ਕੀਤਾ ਜੋ ਜ਼ਿੰਦਗੀ ਦੇ ਸਹੀ ਮਨੋਰਥ ਤੋਂ ਸਾਨੂੰ ਜਾਣੂ ਕਰਾਤਾ ਤੁਸੀਂ ਮਹਾਰਾਜ ਜੀ ਗੁਰੂ ਰਾਮਦਾਸ ਜੀ ਆਖਣ ਲੱਗੇ ਭਾਈ ਜੋ ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਬਚਨ ਨੂੰ ਕਮਾਇਆ ਹੈ ਨਾ ਉਹ ਬਚਨ ਦੇ ਸਦਕੇ ਤੁਹਾਡੇ ਤੇ ਇਹ ਕਿਰਪਾ ਹੋਈ ਹੈ ਜਾਓ ਹੁਣ ਹੋਰ ਟੁੱਟਿਆਂ ਨੂੰ ਗੁਰ ਨਾਨਕ ਜੀ ਦੇ ਘਰ ਨਾਲ ਜੁੜੋ ਤੁਹਾਡੀ ਵੀ ਕਲਿਆਣ ਨਾਮ ਨੇ ਹੀ ਕਰਨੀ ਹੈ ਹੁਣ ਹੋਰ ਨਾਮ ਦੇ ਨਾਲ ਜੁੜੋ ਜਿਸ ਦੇਸ ਨੂੰ ਨਾਮ ਦੇ ਨਾਲ ਜੁੜੂਗੇ ਨਾ ਨਾਮ ਉਸ ਉਸ ਦੀ ਹੀ ਕਲਿਆਣ ਕਰ ਦੇਗਾ ਸਤ ਸੰਗਿਓ ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ ਅਭਿਆਸੀ ਸਿੱਖ ਬਣ ਗਏ ਪਿਆਰੇ ਸਿੱਖ ਬਣ ਗਏ ਅਚਾਰੀ ਸਿੱਖ ਬਣ ਕੇ ਜਿੱਥੇ ਆਪ ਜਪਦੇ ਨੇ ਉੱਥੇ ਦੂਜਿਆਂ ਨੂੰ ਵੀ ਸੱਚ ਨਾਲ ਜੋੜਦੇ ਨੇ ਨਾਮ ਨਾਲ ਜੋੜਦੇ ਨੇ ਇਹ ਅਵਸਥਾ ਦੇ ਧਾਰਨੀ ਬਣ ਕੇ ਆਪ ਜਪੂ ਅਵ ਰਹੇ ਨਾਮ ਜਪავ ਤਤ ਸੰਗੀਓ ਐਡਾ ਪਿਆਰਾ ਜੀਵਨ ਬਣ ਗਿਆ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਣਾਂ ਦੇ ਵਿੱਚ ਇਹ ਸਿੱਖਾਂ ਦਾ ਗੁਰਮੁਖ ਕੋ ਜ਼ਿਕਰ ਕੀਤਾ ਹੈ ਭਾਈ ਗੁਰਦਾਸ ਜੀ ਕੀ ਕਹਿੰਦੇ ਕਹਿੰਦੇ ਮਈਆ ਜਪ ਜਾਨੀਏ ਨਈਆ ਖੁੱਲੜ ਗੁਰੂ ਪਿਆਰਾ ਗੁਰੂ ਦੇ ਪਿਆਰੇ ਬਣ ਕੇ ਮਈਆ ਜਪ ਜਾਨੀਏ ਨਈਆ ਖੁੱਲੜ ਗੁਰੂ ਪਿਆਰਾ ਤੁਲਸਾ ਬਹੁਰਾ ਜਾਨੀਏ ਬੁਰ ਉਪਦੇਸ਼ ਸੱਚ ਅਚਾਰਾ ਸਤਗੁਰ ਸੱਚ ਸਵਾਰਨਹਾਰਾ ਬੋਲੋ ਸਤਗੁਰ ਸੱਚ ਸਵਾਰਨਹਾਰਾ ਬੋਲੋ ਸਤਗੁਰ ਸੱਚ ਸਵਾਰਨਹਾਰਾ ਵੇਖੋ ਗੁਰਮਖੋ ਸਤਗੁਰ ਜੀ ਨੇ ਇਦਾਂ ਦਾ ਪਿਆਰਾ ਜੀਵਨ ਵੇਖ ਕੇ ਇਹਨਾਂ ਨੂੰ ਪਿਆਰੇ ਸਿੱਖਾਂ ਦਾ ਖਿਤਾਬ ਦਿੱਤਾ ਅਚਾਰੀ ਸਿੱਖਾਂ ਦਾ ਖਿਤਾਬ ਦਿੱਤਾ ਫਿਰ ਉਹ ਸਮਾਂ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਣਾਂ 'ਚ ਜ਼ਿਕਰ ਕੀਤਾ ਫਿਰ ਇਹਨਾਂ ਦਾ ਨਾਮ ਉਹ ਲੈ ਕੇ ਆਖਿਆ ਇਹ ਪਿਆਰੇ ਸਿੱਖ ਬਣ ਗਏ ਇਹ ਅਚਾਰੀ ਸਿੱਖ ਬਣ ਗਏ ਕਿਹਦੇ ਸਦਕੇ ਗੁਰੂ ਰਾਮਦਾਸ ਪਿਤਾ ਜੀ ਦਾ ਬਚਨ ਕਮਾਇਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਗੁਰੂ ਰਾਮਦਾਸ ਪਿਤਾ ਜੀ ਆਖ ਲਗੇ ਇਹਨਾਂ ਨੂੰ ਉਹ ਭਾਈ ਸਿੱਖੋ ਇੱਕ ਮਰਨ ਤੋਂ ਬਾਅਦ ਉਧਾਰ ਹੁੰਦਾ ਹੈ ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ ਉਹ ਭਾਈ ਸਿੱਖੋ ਗੁਰੂ ਨਾਨਕ ਜੀ ਦੇ ਘਰ ਦੇ ਦਾ ਜੋ ਤੁਸੀਂ ਪਿਆਰ ਕੀਤਾ ਹੈ ਜੋ ਗੁਰਮਤਿ ਜੀਵਨ ਚ ਧਾਰਨ ਕੀਤੀ ਹੈ ਉਹ ਗੁਰਮਤਿ ਧਾਰਨ ਦੇ ਸਦਕੇ ਗੁਰੂ ਨਾਨਕ ਜੀ ਨੇ ਤੁਹਾਡੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੱਤੀ ਹੈ ਗੁਰਈ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰੂ ਨਾਨਕ ਜੀ ਨੇ ਤੁਹਾਡੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੱਤੀ ਹੈ ਜਿੰਦਿਆਂ ਜੀ ਹੀ ਉਧਾਰ ਕਰ ਦਿੱਤਾ ਹੈ ਭਗਤ ਨਾਮਦੇਵ ਜੀ ਕਹਿੰਦੇ ਨਾ ਮੂਏ ਹੋਏ ਜੋ ਮੁਕਤ ਦੇਉਗਾ ਮੁਕਤ ਨਾ ਜਾਣੇ ਕੋਈ ਇਲਾ ਇੱਕ ਮਰਨ ਤੋਂ ਬਾਅਦ ਮੁਕਤੀ ਹੁੰਦੀ ਹੈ ਬਾਬਾ ਨਾਮਦੇਵ ਜੀ ਕਿਤੇ ਉਹ ਕਿਨੇ ਵੇਖੀ ਆ ਗੁਰਮੁਖ ਗੁਰੂ ਰਾਮਦਾਸ ਆਪਣੇ ਸਿੱਖਾਂ ਨੂੰ ਜਿਉਂਦਿਆਂ ਜੀ ਹੀ ਮੁਕਤ ਕਰ ਦਿੰਦੇ ਨੇ ਆਹ ਹਾ ਤਤ ਸੰਗਿਓ ਐਡੇ ਵੱਡੇ ਨੇ ਗੁਰੂ ਰਾਮਦਾਸ ਪਿਤਾ ਜੀ